ਨਹੀਂ, ਮਹਿੰਗਾ ਤਾਂ ਨਹੀਂ ਹੈ, ਹਰੇਕ ਵਾਰ ਉੱਦਾਂ ਹੀ ਹੈ ਜਿੱਦਾਂ ਹਮੇਸ਼ਾ ਹੁੰਦਾ ਵਾ, ਰੇਟ ਦਾ ਤਾਂ ਕੋਈ ਜ਼ਿਆਦਾ ਹੈ ਨਹੀਂ ਗਾ।
ਨਹੀਂ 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 ਨਹੀਂ, ਆਈ ਹੈ ਪਟਾਕੇ ਫੈਂਸੀ, ਹੁਣ ਵੀ ਹੈ, ਕਾਫੀ ਵੈਰਾਈਟੀ ਚੇਂਜ ਹੋ ਕੇ ਆਈ ਹੈ ਪਹਿਲੇ ਨਾਲੋਂ, ਐਸੀ ਗੱਲ ਨਹੀਂ ਹੈ।
ਅੱਛਾ, ਕੁਝ ਖਾਸ ਆਪਣੇ ਕੋਲ ਜਿਹੜੀ?
ਜਦੋਂ ਤੱਕ ਕਿਸੇ ਦਾ ਬੰਦੇ ਦਾ ਲਾਇਸੈਂਸ ਨਹੀਂ ਨਿਕਲਿਆ, ਉਦੋਂ ਤੱਕ GST number ਨਹੀਂ ਮੰਗਿਆ ਜਾ ਸਕਦਾ। ਉਹ 4500 ਰੁਪਇਆ ਲਿਆ ਗਿਆ। ਉਸ ਤੋਂ ਬਾਅਦ ਜਦੋਂ ਉਹਦਾ GST ਦੀ ਰਸੀਦ ਤਾਂ ਮੰਗੀ ਜਾ ਸਕਦੀ ਆ। GST ਜਿਹੜਾ ਲੱਗਦਾ ਵਾ, ਉਹ ਵੈਲਿਊ ਐਡਡ ਟੈਕਸ ਨਹੀਂ ਹੈ, ਉਹ GST ਆ। ਜਦੋਂ ਬੰਦੇ ਦੀ ਪਰਚੇਜਿੰਗ 18% GST ਲੱਗ ਕੇ ਆਇਆ, ਤਾਂ ਮਾਰਜਨ ਤੇ ਹਮੇਸ਼ਾ GST ਲੱਗਦਾ। ਉਹ ਪਹਿਲਾਂ ਹੀ ਧੱਕੇ ਨਾਲ 50-50 ਹਜ਼ਾਰ ਰੁਪਇਆ ਲਿਆ ਜਾ ਰਿਹਾ ਹੈ।
ਅੱਛਾ, ਤੁਸੀਂ ਕਿਹੜੇ ਕਿਹੜੇ ਪਟਾਕੇ ਲਏ?
ਮੈਂ ਬੱਚੇ ਦੀ ਪਸੰਦ ਲਏ ਸਾਰੇ।
ਫੁੱਲਝੜੀਆਂ ਹੋ ਗਈਆਂ?
ਹਾਂਜੀ ਹਾਂਜੀ ਹਾਂਜੀ, ਅਨਾਰ, ਹਾਂਜੀ ਹਾਂਜੀ।
ਨਹੀਂ ਸਰ, ਇਹਦੇ ਨਾਲ ਕੰਮ ਤੇ ਕੋਈ ਅਸਰ ਨਹੀਂ ਪੈਂਦਾ। ਜਿਹੜੀ ਟਾਈਮਿੰਗ ਹੈ, ਦੇਖੋ ਜੀ, ਠੀਕ ਹੈ, ਕਾਨੂੰਨ ਜੋ ਕਹਿ ਦਿੰਦਾ ਹੈ, ਕਾਨੂੰਨ ਦੀ ਪਾਲਣਾ ਕਰਨੀ ਪੈਂਦੀ ਹੈ, ਲੇਕਿਨ ਇਹ ਵੀ ਤਕਰੀਬਨ 11-12 ਵਜੇ ਤੱਕ ਪਟਾਕਾ ਚੱਲਦਾ ਹੀ ਹੈ ਜੀ।
ਅੱਛਾ, ਥੋੜਾ ਜਿਹਾ ਦੱਸੋਗੇ ਇਸ ਵਾਰ ਦੀ ਦੀਵਾਲੀ ਕੀ ਲੱਗਦਾ ਹੈ ਕਿ ਬਾਇੰਗ ਪਾਵਰ, ਮਹਿੰਗਾਈ ਦਾ ਕੁਝ ਅਸਰ ਹੈਗਾ ਜਾਂ ਇਹ ਤਿਉਹਾਰ?
ਬਹੁਤ ਹੈਗਾ ਜੀ ਅਸਰ।
ਹੈ ਨਾ?
ਹਾਂ।
ਅਸਰ ਦਿਖ ਰਿਹਾ।
ਥੋੜਾ ਜਿਹਾ ਨਹੀਂ, ਬਥੇਰਾ ਹੈਗਾ ਜੀ।
ਜਿਹਨੂੰ ਬਹੁਤ ਲੋਕੀ ਲਾਈਕ ਕਰਦੇ ਹੈ ਔਰ ਮੇਰੇ ਹਿਸਾਬ ਨਾਲ ਕੋਈ ਫਰਕ ਨਹੀਂ ਪੈਣਾ ਚਾਹੀਦਾ, ਬਹੁਤ ਵਧੀਆ ਦੀਵਾਲੀ ਲੱਗੇਗੀ।
ਗੁਰਪੁਰਬ ਹੈ, ਗੁਰਪੁਰਬ ਦੇ ਉੱਤੇ ਵੀ ਲੋਕ ਹੈ ਨਾ ਪਟਾਕਾ।
ਬਿਲਕੁਲ ਹੈ ਜੀ, ਜਿੰਨੇ ਪਰਚੇਜ਼ ਕਰਨਾ ਹੁਣੇ ਕਰ ਲੈਣਾ, ਕਿਉਂਕਿ ਗੁਰਪੁਰਬ ਕੋ ਕੋਈ ਪਟਾਕੇ ਦੁਕਾਨਾਂ ਨਹੀਂ ਲੱਗਦੀਆਂ। ਉਹਨੂੰ ਟਾਈਮ ਜ਼ਿਆਦਾ ਲੱਗਣ ਕਰਕੇ ਥੋੜਾ ਜਿਹਾ ਦੁਕਾਨਾਂ ਲੱਗਣ 'ਚ ਲੇਟ ਹੋ ਗਿਆ। ਫਿਲਹਾਲ ਤੁਸੀਂ ਬਾਜ਼ਾਰ 'ਚ ਘੁੰਮ ਹੀ ਰਹੇ ਹੋ, ਕੋਈ ਇੰਨੀ ਹਲਚਲ ਤਾਂ ਹੈ ਨਹੀਂ।
ਸ਼ਾਰਟਸ?
ਹਾਂਜੀ, 25 ਸ਼ੋਟ ਹੈ, 50 ਸ਼ੋਟ ਹੈ, 100 ਸ਼ੋਟ ਹੈ, 120 ਸ਼ੋਟ ਹੈ, 200 ਸ਼ੋਟ ਹੈ, 240 ਸ਼ੋਟ ਹੈ।
ਨਹੀਂ, ਇਦਾਂ ਦੀ ਗੱਲ ਨਹੀਂ ਜੀ। ਦੇਖੋ, ਸਾਰਿਆਂ ਨੂੰ ਕੋਆਪਰੇਟ ਕਰਨਾ ਚਾਹੀਦਾ ਸਰਕਾਰ ਨਾਲ, ਕਿਉਂਕਿ ਪੋਲਿਊਸ਼ਨ ਬਹੁਤ ਵੱਧ ਗਿਆ, ਗਰਮੀ ਵੀ ਦੇਖੋ ਹਜੇ ਅਕਤੂਬਰ ਹੋ ਗਈ ਹੈ।
ਪਸੀਨਾ ਆ ਰਿਹਾ ਜੀ, ਦੀਵਾਲੀ ਵਾਲੇ ਦਿਨ ਪਸੀਨਾ ਆ ਰਿਹਾ।
ਹਾਂ, ਤੇ ਉਹ ਚੀਜ਼ ਹੈ ਜੀ, ਐਨਵਾਇਰਮੈਂਟ ਵੀ ਦੇਖ ਕੇ ਚੱਲਣਾ। ਬਾਕੀ ਠੀਕ ਹੈ ਜੀ, ਸਾਰਿਆਂ ਦੇ ਨਾਲ ਹੀ ਹੈ।
ਬਿਲਕੁਲ। ਅੱਛਾ।
ਫਿਰ ਸ਼ਨੀਵਾਰ ਨੂੰ ਡਰਾ ਨਿਕਲਣ ਲੱਗਿਆ ਜੀ, ਉਦਣ ਕਾਫੀ ਰੌਲਾ ਪੈ ਗਿਆ, ਸ਼ੋਰ ਪੈ ਗਿਆ, ਉਹਦੇ ਕਰਕੇ ਡਿਲੇ ਹੋ ਗਿਆ, 2 ਦਿਨ ਡਰਾ ਹੋਰ ਲੇਟ ਹੋਇਆ ਜੀ।
ਪਟਾਕਾ ਕੁਝ ਮਹਿੰਗਾ ਹੈ ਜਾਂ ਸੇਮ ਇਸੇ ਤਰ੍ਹਾਂ ਹੈ?
ਪਟਾਕੇ ਦਾ ਸਰ ਹਰ ਸਾਲ ਰੇਟ ਵੱਧਦੇ ਹੀ ਨੇ ਜੀ। ਹਾਂਜੀ, ਇਸ ਚੀਜ਼ ਦਾ ਵੀ ਅਸਰ ਦਿਖੇਗਾ, ਕੁਝ ਮਾਰਕੀਟ 'ਚ ਮੰਦਾ ਬਹੁਤ ਹੈ ਜੀ।
ਦਿਖੇਗਾ ਇਹਦਾ ਵੀ ਅਸਰ? ਦੀਵਾਲੀ ਦੇ ਤਿਉਹਾਰ ਦੇ ਨਜ਼ਦੀਕ ਆਉਂਦੇ ਹੀ ਪ੍ਰਸ਼ਾਸਨ ਵੱਲੋਂ ਜਿਹੜੀਆਂ ਨੇ ਪਟਾਕੇ ਦੀਆਂ ਦੁਕਾਨਾਂ ਅਲਾਟ ਕਰ ਦਿੱਤੀਆਂ ਗਈਆਂ ਨੇ Ludhiana ਦੇ ਵੱਖ-ਵੱਖ ਥਾਵਾਂ ਤੇ। ਕਈ ਜਗ੍ਹਾਵਾਂ ਤੇ ਮਾਰਕੀਟ ਦੇ ਵਿੱਚ ਜਿਹੜੀ ਹੈ ਜਾਂ ਕਹੀਏ ਗਲਾਡਾ ਦੇ ਗਰਾਊਂਡਸ, ਦਾਣਾ ਮੰਡੀ ਦੇ ਵਿੱਚ ਇਹ ਦੁਕਾਨਾਂ ਅਲਾਊਟ ਕੀਤੀਆਂ ਗਈਆਂ ਨੇ। ਪਰ ਇਸ ਵਕਤ ਦੀ ਅਗਰ ਗੱਲ ਕਰੀਏ ਤਾਂ ਮਹਿਜ਼ 2-3 ਦਿਨ ਜਿਹੜੇ ਹੈ ਪਟਾਕਾ ਵਪਾਰੀਆਂ ਨੂੰ ਮਿਲਣਗੇ ਪਟਾਕਾ ਵੇਚਣ ਦੇ ਲਈ। ਉਹਦੇ ਵਿੱਚ ਵੀ ਜਿਹੜਾ ਸਮਾਂ ਬੰਨਿਆ ਗਿਆ ਹੈਗਾ ਕਿ 8 ਤੋਂ 10 ਵਜੇ ਤੱਕ ਹੀ ਪਟਾਕੇ ਜਿਹੜੇ ਨੇ ਚਲਾਏ ਜਾਣਗੇ ਔਰ ਨਾਲ ਹੀ ਗ੍ਰੀਨ ਪਟਾਕਿਆਂ ਦਾ ਜਿਹੜਾ ਹੈ, ਦੱਸਿਆ ਜਾ ਰਿਹਾ ਕਿ ਗ੍ਰੀਨ ਪਟਾਕੇ ਹੀ ਜਿਹੜੇ ਚਲਾਏ ਜਾ ਸਕਦੇ ਆ ਔਰ ਉੱਚੀ ਆਵਾਜ਼ ਦੇ ਪਟਾਕੇ ਜਿਹੜੇ ਆ ਬੈਨ ਨੇ, ਪਰ ਇੱਥੇ ਪਟਾਕਾ ਮਾਰਕੀਟ ਦੇ ਵਿੱਚ ਦੁਕਾਨਾਂ ਸੱਜ ਚੁੱਕੀਆਂ ਨੇ। ਇਹ ਜਿਸ ਮਾਰਕੀਟ ਦੀ ਮੈਂ ਗੱਲ ਕਰ ਰਿਹਾ, ਬਿਲਕੁਲ ਚੰਡੀਗੜ੍ਹ ਰੋਡ ਦੇ ਉੱਤੇ ਗਲਾਡਾ ਗਰਾਊਂਡ ਦੇ ਵਿੱਚ ਇਹ ਮਾਰਕੀਟ ਲੱਗੀ ਹੈ। ਮੋਨੀ ਰਿਜ਼ੋਰਟ ਦੇ ਨਜ਼ਦੀਕ ਇਹ ਮਾਰਕੀਟ ਹੈਗੀ ਹੈ, ਜਿੱਥੇ ਪਟਾਕਾ ਵਪਾਰੀ ਆਪਣੀਆਂ ਦੁਕਾਨਾਂ ਸਜਾ ਕੇ ਬੈਠ ਚੁੱਕੇ ਹੈ। ਇਸ ਜਗ੍ਹਾ ਦੇ ਉੱਤੇ ਗੱਲ ਕਰੀਏ ਤਾਂ 9 ਦੁਕਾਨਾਂ ਜਿਹੜੀਆਂ ਨੇ ਅਲਾਟ ਹੋਈਆਂ ਨੇ, 9 ਦੁਕਾਨਾਂ ਲਗਾਈਆਂ ਗਈਆਂ ਨੇ। ਪਰ ਫਿਲਹਾਲ ਅਗਰ ਗੱਲ ਕਰੀਏ ਤਾਂ ਦੁਕਾਨਦਾਰਾਂ ਵੱਲੋਂ ਕਿਹੜੇ-ਕਿਹੜੇ ਨਿਯਮਾਂ ਦੀ ਜਿਹੜੀ ਹੈ ਪਾਲਣਾ ਕੀਤੀ ਜਾ ਰਹੀ ਹੈਗੀ ਹੈ, ਔਰ ਸਭ ਤੋਂ ਬੜੀ ਗੱਲ ਹੈ ਕਿ ਇਸ ਜਗ੍ਹਾ ਦੇ ਉੱਤੇ ਇੱਕ ਤਾਂ ਪਾਰਕਿੰਗ ਨੂੰ ਲੈ ਕੇ ਜਿਹੜੀ ਹੈ ਵਿਵਸਥਾ ਜਿਹੜੀ ਹੈ ਹਰ ਸਾਲ ਚਰਚਾ 'ਚ ਰਹਿੰਦੀ ਹੈਗੀ ਹੈ ਕਿ ਪਾਰਕਿੰਗ ਜਿਹੜੀ ਹੈ ਉਹ ਸਹੀ ਢੰਗ ਨਾਲ ਨਹੀਂ ਹੁੰਦੀ। ਦੂਸਰਾ, ਗ੍ਰੀਨ ਕਰੈਕਰਸ ਯਾਨੀ ਕਿ ਹਰੇ ਪਟਾਕਿਆਂ ਨੂੰ ਜਾਂ ਜਿਹੜੇ ਪ੍ਰਦੂਸ਼ਣ ਰਹਿਤ ਪਟਾਕੇ ਹੋਣ ਉਹਨਾਂ ਨੂੰ ਹੀ ਵੇਚਣ ਦੀ ਇਜਾਜ਼ਤ ਹੈ। ਦੂਸਰੇ ਪਟਾਕਿਆਂ ਨੂੰ ਹਾਲਾਂਕਿ ਵੇਚਣਾ ਮਜਬੂਰੀ ਹੋ ਜਾਂਦੀ ਹੈ ਕਿਉਂਕਿ ਪਿੱਛੋਂ ਹੀ ਇਹ ਪਟਾਕੇ ਆਉਂਦੇ ਨੇ। ਪਰ ਇੱਥੇ ਦੁਕਾਨਦਾਰ ਜਿਹੜੇ ਨੇ ਦੁਕਾਨਾਂ ਸਜਾ ਕੇ ਬੈਠੇ ਆ ਔਰ ਕੀ ਕੀ ਤਿਆਰੀਆਂ ਨੇ ਇਸ ਵਕਤ ਔਰ ਕਿਹੜੇ ਕਿਹੜੇ ਨੋਰਮਸ ਜਿਹੜੇ ਆ ਉਹ ਪੂਰੇ ਕਰਨੇ ਪੈਣਗੇ ਇਹਨਾਂ ਨੂੰ, ਉਸ ਤੋਂ ਬਾਅਦ ਇਹ ਦੁਕਾਨਾਂ ਜਿਹੜੀਆਂ ਨੇ ਚੱਲਦੀਆਂ ਹੋਈਆਂ ਨਜ਼ਰ ਆਉਣਗੀਆਂ। ਪਰ ਫਿਲਹਾਲ ਅਗਰ ਗੱਲ ਕਰੀਏ ਤਾਂ ਦਾਣਾ ਮੰਡੀ ਤੋਂ ਬਾਅਦ ਇੱਥੇ ਸਜੀ ਜਿਹੜੀ ਮਾਰਕੀਟ ਹੈ ਉੱਥੇ ਵੀ ਕਿਤੇ ਨਾ ਕਿਤੇ ਕੰਮਕਾਰ ਥੋੜਾ ਜਿਹਾ ਮੰਦਾ ਦਿਖਾਈ ਦੇ ਰਿਹਾ ਹੈ। ਕੀ ਕੀ ਸਥਿਤੀ ਹੈ, ਗੱਲਬਾਤ ਕਰ ਲੈਂਦੇ ਆ। ਵੀਰੇ ਜੀ, ਕੀ ਸਥਿਤੀ ਇਸ ਵਾਰ ਪਟਾਕਿਆਂ ਦੀ?
ਸਥਿਤੀ ਠੀਕ ਹੈ ਜੀ, ਬਾਕੀ ਪਹਿਲਾਂ ਵਾਲਾ ਕੰਮ ਤਾਂ ਤੁਹਾਨੂੰ ਪਤਾ ਹੈ ਨਹੀਂ ਆ।
ਅੱਛਾ, ਸਮਾਂ ਹੁਣ ਘਟਦਾ ਜਾ ਰਿਹਾ ਹੈ ਨਾ, ਅੱਗੇ 10-10 ਦਿਨ ਪਹਿਲਾਂ ਜਿਹੜਾ ਪਟਾਕਾ ਮਾਰਕੀਟ ਸੱਜ ਜਾਂਦੀਆਂ ਸੀ, ਹੁਣ ਦਿਨ ਵੀ 2-3 ਰਹਿ ਗਏ ਔਰ ਜਿਹੜੀ ਹੈ ਇਹ ਵੀ ਕਿਹਾ ਕਿ ਸਿਰਫ 2 ਘੰਟੇ ਪਟਾਕੇ ਚੱਲਣਗੇ।
ਨਹੀਂ, ਉਹ ਤਾਂ ਹਰੇਕ ਵਾਰੀ ਕਹਿੰਦੇ ਆ, ਚੱਲਣੇ ਤਾਂ ਹੈਗੇ ਹੀ ਆ ਜੀ, ਕਿਹਨੂੰ ਰੋਕ ਲੂਗੇ? ਠੀਕ ਹੈ ਨਾ ਜੀ, ਚੱਲਣੇ ਤਾਂ ਹੈਗੇ ਹੀ ਆ। ਬਾਕੀ ਟਾਈਮ ਘੱਟ ਦਿੱਤਾ ਵਾ, ਰਿਜ਼ਲਟ ਲੇਟ ਕੱਢਿਆ, ਉਹਦਾ ਥੋੜਾ ਅਸਰ ਹੈਗਾ।
ਅੱਛਾ, ਉਹਦਾ ਅਸਰ ਮਾਰਕੀਟ 'ਚ ਦਿਖ ਰਿਹਾ, ਬਾਇਰਸ ਘੱਟ ਹੈਗੇ ਆ ਜਾਂ ਲੋਕ ਕਿੰਨੀ ਕੁ ਖਰੀਦਦਾਰੀ ਕਰ ਰਹੇ ਆ, ਕੁਝ ਮਹਿੰਗਾਈ ਦਾ ਅਸਰ ਦਿਖ ਰਿਹਾ?
ਨਹੀਂ, ਮਹਿੰਗਾ ਤਾਂ ਨਹੀਂ ਹੈ, ਹਰੇਕ ਵਾਰ ਉਦਾਂ ਹੀ ਹੈ ਜਿੱਦਾਂ ਹਮੇਸ਼ਾ ਹੁੰਦਾ ਵਾ, ਰੇਟ ਦਾ ਤਾਂ ਕੋਈ ਜ਼ਿਆਦਾ ਹੈ ਨਹੀਂਗਾ।
ਤੇ ਲੋਕਾਂ ਦੀ ਬਾਇੰਗ ਪਾਵਰ, ਅਗਰ ਖਰੀਦਦਾਰੀ ਦੀ ਅਗਰ ਗੱਲ ਕਰੀਏ, ਬਜਟ ਉਹਨਾਂ ਦੇ ਕਿਸ ਹਿਸਾਬ ਨਾਲ?
ਇਹ ਤਾਂ ਸਰ ਅਗਲੇ ਨੂੰ ਆਪਾਂ ਨੂੰ ਪਤਾ ਕੀ ਕਹਿ ਸਕਦੇ ਆ, ਬਾਕੀ ਚੱਲੀ ਜਾਂਦਾ ਪਿਆ, ਦੇਖੋ ਹੁਣ ਮਾਰਕੀਟ ਸ਼ੁਰੂ ਹੋਊਗੀ ਫਿਰ ਪਤਾ ਲੱਗੂਗਾ ਜੀ।
ਅੱਛਾ, ਅਗਰ ਗੱਲ ਕਰਾਂ ਤਾਂ ਗਵਰਨਮੈਂਟ ਵੱਲੋਂ ਕਿਹਾ ਜਾ ਰਿਹਾ ਕਿ ਗ੍ਰੀਨ ਪਟਾਕੇ ਜਿਹੜੇ ਨੇ ਉਹੀ ਅਲਾਉ ਕੀਤੇ ਜਾ ਰਹੇ ਆ ਜਾਂ ਜ਼ਿਆਦਾ ਆਵਾਜ਼ ਵਾਲੇ ਪਟਾਕੇ ਨਾ ਆਉਣ, ਪਰ ਪਿੱਛੋਂ
ਸਾਰੇ ਗ੍ਰੀਨ ਹੀ ਹੈ ਜੀ, ਹੁਣ ਜਿਹੜੇ ਹੁਣ ਆ ਰਹੇ ਆ ਸਾਰੇ ਗ੍ਰੀਨ ਹੀ ਆ।
ਮਤਲਬ ਮਾਨਕਾਂ ਦੇ ਬਰਾਬਰ ਹੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਅੱਛਾ, ਇਹ ਚੀਜ਼ ਸਮਝਦੇ ਹੋ ਕਿ ਸਮਾਂ ਥੋੜਾ ਜਿਹਾ ਵਧਾ ਦੇਣਾ ਚਾਹੀਦਾ ਸੀ, ਉਹਦੇ ਨਾਲ ਦੁਕਾਨਦਾਰਾਂ ਨੂੰ ਫਾਇਦਾ ਹੁੰਦਾ?
ਦੁਕਾਨਾਂ ਪਹਿਲਾਂ ਲੱਗ ਜਾਂਦੀਆਂ ਜੀ, ਹੋਣਾ ਸੀਗਾ, ਹੁਣ ਸਮਾਂ ਘੱਟ ਮਿਲਿਆ ਥੋੜਾ ਜਿਹਾ।
ਉਹਨਾਂ ਫਾਇਦਾ ਹੋ ਜਾਂਦਾ ਸਮਾਂ ਘੱਟ ਮਿਲਿਆ, ਉਹਦਾ ਵੀ ਕਿਤੇ ਨਾ ਕਿਤੇ ਅਸਰ ਦੇਖਣ ਨੂੰ ਮਿਲ ਰਿਹਾ। ਹਾਲਾਂਕਿ ਲੋਕ ਪਟਾਕੇ ਖਰੀਦ ਰਹੇ ਨੇ, ਇੱਥੇ ਪਟਾਕੇ ਖਰੀਦਣ ਲਈ ਪਹੁੰਚੇ ਨੇ। ਵੀਰਾ ਜੀ, ਖਰੀਦ ਲਏ ਵੀਰਾ ਜੀ ਪਟਾਕੇ?
ਹਾਂਜੀ ਹਾਂਜੀ, ਖਰੀਦ ਲਏ ਜੀ।
ਅੱਛਾ, ਬੱਚਿਆਂ ਲਈ ਖਾਸ ਕਰਕੇ ਹੈ ਨਾ ਤਿਉਹਾਰ ਹੁੰਦਾ, ਬੱਚੇ ਜ਼ਿਆਦਾਤਰ ਪਟਾਕੇ ਖਰੀਦਦੇ ਆ। ਕਿਹੜੇ ਕਿਹੜੇ ਇਸ ਵਕਤ ਪਟਾਕੇ ਜਿਹੜੇ ਜ਼ਿਆਦਾ ਚੱਲ ਰਹੇ ਆ ਜਾਂ ਬੱਚੇ ਪਸੰਦ ਕਰ ਰਹੇ ਆ?
ਮੈਨੂੰ ਜ਼ਿਆਦਾ ਨਹੀਂ ਪਤਾ ਇਹਨਾਂ ਬਾਰੇ ਜੀ।
ਅੱਛਾ, ਤੁਸੀਂ ਕਿਹੜੇ ਕਿਹੜੇ ਪਟਾਕੇ ਲਏ?
ਮੈਂ ਬੱਚਿਆਂ ਦੀ ਪਸੰਦ ਲਏ ਸਾਰੇ।
ਫੁੱਲਝੜੀਆਂ ਹੋ ਗਈਆਂ?
ਹਾਂਜੀ ਹਾਂਜੀ ਹਾਂਜੀ, ਅਨਾਰ, ਹਾਂਜੀ ਹਾਂਜੀ।
ਤਾਂ ਇਹ ਜਿਹੜੇ ਫੁੱਲਝੜੀਆਂ, ਅਨਾਰ ਜਾਂ ਜੋ ਬੱਚਿਆਂ ਨੂੰ ਜ਼ਿਆਦਾ ਪਸੰਦ ਹੁੰਦੇ ਆ ਕਰੈਕਰਸ, ਉਹੀ ਜਿਹੜੇ ਇੱਥੇ ਚੱਲਦੇ ਦਿਖਾਈ ਦੇ ਰਹੇ ਆ। ਵੀਰੇ ਜੀ, ਇਸ ਵਕਤ ਕੋਈ ਖਾਸ ਹੈ ਪਟਾਕਿਆਂ ਦੇ ਵਿੱਚ?
ਦੇਖੋ ਜੀ, ਨਈ ਨਈ ਵੈਰਾਈਟੀ ਆ ਰਹੀ ਹੈ ਪਟਾਕਿਆਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀ ਔਰ
ਅੱਛਾ, ਸਮਾਂ ਬਦਲ ਗਿਆ ਹੈ ਨਾ। ਅੱਗੇ ਜਿਹੜੇ ਪਟਾਕੇ ਹੁੰਦੇ ਸੀਗੇ, ਅੱਜ ਕੱਲ ਸਕਾਈ ਸ਼ਾਟਸ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਜ਼ਿਆਦਾ ਚੱਲ ਗਈਆਂ, ਫੈਂਸੀ ਜਿਹਨੂੰ ਆਪਾਂ ਕਹਿੰਦੇ ਹਾਂ।
ਫੈਂਸੀ ਆ, ਨਹੀਂ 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 ਨਹੀਂ, ਆਈ ਇਹ ਪਟਾਕੇ ਫੈਂਸੀ ਹੁਣ ਵੀ ਹੈ, ਕਾਫੀ ਵੈਰਾਈਟੀ ਚੇਂਜ ਹੋ ਕੇ ਆਈ ਹੈ ਪਹਿਲੇ ਨਾਲੋਂ, ਐਸੀ ਗੱਲ ਨਹੀਂ ਹੈ।
ਅੱਛਾ, ਕੁਝ ਖਾਸ ਆਪਣੇ ਕੋਲ ਜਿਹੜੀ ਕੋਈ ਖਾਸ ਚੀਜ਼ ਹੋਵੇ?
ਅਸ ਤਾਂ ਸਰ ਅਸੀਂ ਵੀ ਹੁਣ ਦੇਖ ਹੀ ਰਹੇ ਹਾਂ, ਵੈਸੇ ਸ਼ਾਰਟ ਹੀ ਵਗੈਰਾ ਹੈ, ਜਿਹੜੇ ਪਹਿਲੇ 10-20 ਸ਼ਾਟ ਦੇ ਆਉਂਦੇ ਸੀ, ਹੁਣ ਉਹ ਮੇਰੇ ਖਿਆਲ 50 ਸ਼ਾਟ ਦਾ ਵੀ ਆ ਰਿਹਾ ਪਟਾਕਾ, 250 ਸ਼ਾਟ ਦਾ ਵੀ ਆ ਰਿਹਾ, ਹਰ ਤਰ੍ਹਾਂ ਦੇ ਆ ਰਹੇ ਹੈ।
ਠੀਕ।
ਹਾਂ।
200 250 ਸ਼ਾਟਸ ਤੱਕ, ਪਰ ਬੱਚੇ ਜਿਹੜੇ ਨੇ ਫੁੱਲਝੜੀਆਂ, ਅਨਾਰ ਜਾਂ ਫਿਰ ਜਿਹੜੇ ਪਟਾਕੇ ਪਸੰਦ ਕਰਦੇ ਨੇ, ਪਰ ਬੜਿਆਂ ਦੇ ਲਈ ਵੀ ਜਿਹੜਾ ਹੈ ਕਈ ਤਰ੍ਹਾਂ ਦੇ ਸ਼ਾਟਸ ਆਏ ਨੇ। ਬਾਕੀ ਮਾਰਕੀਟ ਤੁਹਾਨੂੰ ਦਿਖਾ ਦਿੰਨੇ ਆ ਕਿ ਮਾਰਕੀਟ ਸਜੀ ਹੈ, ਲੇਕਿਨ ਰੂਲ ਐਂਡ ਰੈਗੂਲੇਸ਼ਨਸ ਹਾਰਡ ਨੇ। ਤੁਹਾਨੂੰ ਹਰ ਚੀਜ਼ ਦੀ ਵਿਵਸਥਾ ਜਿਹੜੀ ਹੈ ਇੱਥੇ ਕਰਕੇ ਰੱਖਣੀ ਪਏਗੀ, ਚਾਹੇ ਉਹ ਫਾਇਰ ਨੂੰ ਲੈ ਕੇ ਹੋਵੇ, ਫਾਇਰ ਦੀ ਸਿਕਿਉਰਿਟੀ, ਲੋਕਾਂ ਦੀ ਸਿਕਿਉਰਿਟੀ ਨੂੰ ਲੈ ਕੇ ਹੋਵੇ। ਔਰ ਨਾਲ ਹੀ ਤੁਹਾਨੂੰ ਦਿਖਾ ਦਈਏ ਕਿ ਇਹ ਦੁਕਾਨਾਂ ਜਿਹੜੀਆਂ ਸਜੀਆਂ ਨੇ, ਇਹਨਾਂ ਦੇ ਵਿੱਚ ਡਿਸਟੈਂਸ ਹੋਣਾ ਵੀ ਬੇਹੱਦ ਜ਼ਰੂਰੀ ਹੈ। ਇਧਰਲੇ ਪਾਸੇ ਤੁਹਾਨੂੰ ਦਿਖਾਉਂਦੇ ਆ ਕਿ ਕੀ ਕੀ ਇਸ ਵਾਰ ਨੋਰਮਸ ਜਿਹੜੀਆਂ ਨੇ ਰੱਖੀਆਂ ਨੇ ਗਵਰਨਮੈਂਟ ਨੇ, ਕਿਹੜੀਆਂ-ਕਿਹੜੀਆਂ ਨੋਰਮਸ ਪੂਰੀਆਂ ਕਰਨੀਆਂ ਪੈਣਗੀਆਂ ਇਹਨਾਂ ਨੂੰ ਔਰ ਫਿਰ ਇਹ ਦੁਕਾਨਾਂ ਜਿਹੜੀਆਂ ਨੇ ਚਲਾ ਪਾਣਗੇ। ਹਾਲਾਂਕਿ ਪਟਾਕਾ ਮਾਰਕੀਟ ਜਿਹੜੀ ਹੈ ਇੱਥੇ ਸੱਜ ਚੁੱਕੀ ਹੈਗੀ ਹੈ। ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਿਆ ਜਾਣਾ ਚਾਹੀਦਾ ਹੈ ਔਰ ਕੀ ਇਸ ਵਕਤ ਮਾਰਕੀਟ ਦੇ ਵਿੱਚ ਸਪੈਸ਼ਲ ਜਿਹੜਾ ਹੈ ਉਹ ਹੈ ਆਇਆ ਹੈ। ਗੱਲਬਾਤ ਕਰ ਲੈਂਦੇ ਹਾਂ ਜਿਹੜੇ ਦੁਕਾਨਦਾਰ ਨੇ ਕਿ ਇਸ ਵਾਰ ਕਿਸ ਤਰ੍ਹਾਂ ਦੀ ਦੀਵਾਲੀ ਲੱਗ ਰਹੀ ਹੈ। ਕੀ ਹਾਲ ਚਾਲ ਨਰੂਲਾ ਜੀ? ਕਿਸ ਤਰ੍ਹਾਂ ਦੀ ਦੀਵਾਲੀ ਇਸ ਵਾਰ?
ਠੀਕ ਹੈ ਜੀ।
ਲੱਗਦਾ ਹੈ ਕਿ ਦੁਕਾਨਦਾਰਾਂ ਨੂੰ ਥੋੜਾ ਜਿਹਾ ਸਮਾਂ ਘੱਟ ਮਿਲਿਆ ਪਟਾਕਾ ਵੇਚਣ ਦਾ?
ਹਾਂ, ਸਮਾਂ ਤਾਂ ਥੋੜਾ ਘੱਟ ਮਿਲਿਆ ਜੀ। ਡਰਾ ਇੱਕ ਵਾਰੀ ਫਾਈਲਾਂ ਰਿਜੈਕਟ ਹੋਣ ਕਰਕੇ ਦੁਬਾਰਾ ਫਿਰ ਫਾਈਲਾਂ ਦੀ GST ਨੇ ਪੁਸ਼ਟੀ ਕਰਕੇ ਦੁਬਾਰਾ ਫਿਰ ਫਾਈਲਾਂ ਤਕਰੀਬਨ ਸਭ ਬੰਦੇ ਦੀ ਪਰਚੀਆਂ ਪੈ ਗਈਆਂ ਸੀ। ਉਹਨੂੰ ਟਾਈਮ ਜ਼ਿਆਦਾ ਲੱਗਣ ਕਰਕੇ ਥੋੜਾ ਜਿਹਾ ਦੁਕਾਨਾਂ ਲੱਗਣ 'ਚ ਲੇਟ ਹੋ ਗਿਆ। ਫਿਲਹਾਲ ਤੁਸੀਂ ਬਾਜ਼ਾਰ 'ਚ ਘੁੰਮ ਹੀ ਰਹੇ ਹੋ, ਕੋਈ ਇੰਨੀ ਹਲਚਲ ਤਾਂ ਹੈ ਨਹੀਂ।
ਅੱਛਾ, ਕਿਉਂ ਹਰ ਸਾਲ ਥੋੜਾ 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 ਕਰਕੇ ਮੰਦਾ ਛਾਂਦਾ ਜਾ ਰਿਹਾ ਹੈਗਾ? ਅਗਰ ਮੈਂ ਪਟਾਕਾ ਮਾਰਕੀਟ ਦੀ ਗੱਲ ਕਰਾਂ ਤਾਂ ਇਹਦੇ ਤੇ ਕਿੰਨਾ ਕੁ ਅਸਰ ਹੋਇਆ?
ਦੇਖੋ, ਫਿਲਹਾਲ ਅੱਜ ਕੱਲ੍ਹ ਜਿਹੜਾ ਵੀ ਤਿਉਹਾਰ ਹੈ ਉਹ ਲਾਸਟ 2-3 ਦਿਨਾਂ ਦਾ ਹੁੰਦਾ। ਹਜੇ ਟਾਈਮ ਹੈਗਾ, ਹਜੇ 2-3 ਦਿਨ ਹੈਗਾ। ਪਰਮਾਤਮਾ ਕਰੇ ਜਿੰਨੇ ਵੀ ਪਟਾਕਾ ਵਪਾਰੀ ਹੈ ਉਹਨਾਂ ਦੀ ਦੀਵਾਲੀ ਵਧੀਆ ਲੱਗੇ, ਖੁਸ਼ਹਾਲ ਰਹਿਣ।
ਬਿਲਕੁਲ, ਪਵਿੱਤਰ ਪਰਵ ਹੈ ਔਰ ਇਹਦੇ ਤੇ ਉਮੀਦ ਇਹੀ ਹੋਣੀ ਚਾਹੀਦੀ ਹੈ ਕਿ ਸਭ ਦੇ ਲਈ ਤਿਉਹਾਰ ਜਿਹੜਾ ਹੈ ਅੱਛਾ ਜਾਣਾ ਚਾਹੀਦਾ ਹੈ, ਖੁਸ਼ਹਾਲ ਜਾਣਾ ਚਾਹੀਦਾ ਹੈ। ਅੱਛਾ ਨਰੂਲਾ ਜੀ, ਇਸ ਵਾਰ ਮਾਰਕੀਟ ਦੇ ਵਿੱਚ ਕਿਹੜੇ ਗ੍ਰੀਨ ਪਟਾਕਿਆਂ ਦੀ ਨਾ ਜ਼ਿਆਦਾ ਕਹਿ ਰਹੇ ਹੈਗੇ ਕਿ ਇਹੀ ਚਲਾਏ ਜਾਣੇ ਚਾਹੀਦੇ ਆ? ਇੱਕ ਪਟਾਕਾ ਚਲਾਉਣ ਲਈ ਸਮਾਂ ਬਹੁਤ ਘੱਟ ਦਿੱਤਾ, 2 ਘੰਟੇ, ਇਹਦੇ ਨਾਲ ਕੰਮ ਤੇ ਅਸਰ ਪਏਗਾ?
ਨਹੀਂ ਸਰ, ਇਹਦੇ ਨਾਲ ਕੰਮ ਤੇ ਕੋਈ ਅਸਰ ਨਹੀਂ ਪੈਂਦਾ।
ਜਿਹੜੀ ਟਾਈਮਿੰਗ ਹੈ, ਦੇਖੋ ਜੀ, ਠੀਕ ਹੈ, ਕਾਨੂੰਨ ਜੋ ਕਹਿ ਦਿੰਦਾ, ਕਾਨੂੰਨ ਦੀ ਪਾਲਣਾ ਕਰਨੀ ਪੈਂਦੀ ਹੈ, ਲੇਕਿਨ ਇਹ ਵੀ ਤਕਰੀਬਨ 11-12 ਵਜੇ ਤੱਕ ਪਟਾਕਾ ਚੱਲਦਾ ਹੀ ਹੈ ਜੀ।
ਅੱਛਾ, ਇਸ ਵਾਰ ਅਗਰ ਮੈਂ ਗੱਲ ਕਰਾਂ ਤਾਂ ਕੁਝ ਖਾਸ ਹੈ ਮਾਰਕੀਟ ਦੇ ਵਿੱਚ ਜਿਹਦੇ ਨਾਲ ਲੋਕ ਖਿੱਚੇ ਚੱਲੇ ਆਣ, ਜਾਂ ਫਿਰ ਉਹੀ ਅਨਾਰ, ਫੁੱਲਝੜੀਆਂ, ਬੰਬ?
ਨਹੀਂ, ਉਹੀ ਹੈ ਜੀ ਆਈਟਮਾਂ, ਕੁਛ ਆਈਟਮਾਂ ਨਵੀਆਂ ਐਡ ਹੋਈਆਂ ਦੋ ਚਾਰ, ਕੁਛ ਬੰਦ ਹੋ ਜਾਂਦੀਆਂ, ਕੁਛ ਆ ਜਾਂਦੀਆਂ ਚੀਜ਼ਾਂ।
ਮੇਨ ਅਟਰੈਕਸ਼ਨ ਕੀ ਰਹੇਗਾ ਪਟਾਕਿਆਂ 'ਚ ਇਸ ਵਾਰ?
ਤੇ ਦੇਖੋ, ਕੋਈ ਖਾਸ ਫਰਕ ਨਹੀਂ ਹੈਗਾ, ਜੋ ਚੱਲ ਰਿਹਾ ਹੈ ਆਲਰੇਡੀ 2-4 ਸਾਲ ਤੋਂ ਉਹੀ ਹੈ, ਹੋਰ ਤਾਂ ਕੋਈ ਖਾਸ ਫਰਕ।
ਸਕਾਈ ਸ਼ਾਟਸ ਕਹਿੰਦੇ ਬਹੁਤ ਪਸੰਦ ਕੀਤੇ ਜਾਂਦੇ।
ਸਕਾਈ ਸ਼ੋਟ ਲੋਕੀ ਜ਼ਿਆਦਾ ਲਾਈਕ ਕਰਦੇ ਆ।
ਅੱਛਾ, ਇਹ ਕਿਸ ਤਰ੍ਹਾਂ ਦੇ ਕੁਝ ਖਾਸ ਆਏ ਆ ਇਸ ਵਾਰ? ਕਈ ਵਾਰ 1 ਜਾਂ 2, 5, 10 ਇਸ ਤਰ੍ਹਾਂ ਦੇ ਹੁੰਦੇ ਆ।
ਨਹੀਂ, ਇੱਦਾਂ ਤਾਂ 240 ਸ਼ੋਟ ਤੱਕ ਹੈ, 15 ਸ਼ੋਟ ਤੋਂ ਲੈ ਕੇ 240 ਸ਼ੋਟ ਤੱਕ ਹੈ ਸਾਡੇ ਕੋਲ।
ਅੱਛਾ, ਇਹ 15 ਤੋਂ ਲੈ ਕੇ 240 ਸ਼ਾਟਸ ਤੱਕ ਜਿਹੜੇ ਨੇ ਉਹ ਇੱਥੇ ਅਵੇਲੇਬਲ ਨੇ। ਹਾਲਾਂਕਿ ਸਾਰੇ ਬਾਜ਼ਾਰ 'ਚ ਹੁੰਦੇ ਨੇ, ਮੇਨ ਅਟਰੈਕਸ਼ਨ ਹੁੰਦੀ ਹੈ, ਪਰ ਬੱਚੇ ਜਿਹੜੇ ਖਾਸ ਕਰਕੇ ਕਿਹੜੇ ਕਿਹੜੇ ਪਟਾਕੇ ਜ਼ਿਆਦਾ ਪਸੰਦ ਕਰਦੇ?
ਬੱਚੇ ਜ਼ਿਆਦਾ ਪੋਪ ਪੋਪ ਹੋ ਗਿਆ ਜੀ, ਚੁਟਪੁਟ ਹੋ ਗਈ ਜੀ, ਬੀੜੀ ਬੰਬ ਹੋ ਗਿਆ ਜੀ, ਬੱਚੇ ਇਹਨੂੰ ਜ਼ਿਆਦਾ ਲਾਈਕ ਕਰਦੇ ਆ, ਜਿਹਦੇ ਨਾਲ ਅਗਰ ਛੋਟੇ ਬੱਚੇ ਹੈ ਉਹਨਾਂ ਕੋਈ ਨੁਕਸਾਨ ਨਹੀਂ ਹੁੰਦਾ, ਕੋਈ ਜਲਨ ਦਾ ਖਤਰਾ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਅੱਛਾ, ਬਿਲਕੁਲ ਸੇਫਟੀ ਨੋਰਮਸ ਹੈ। ਅੱਛਾ ਨਰੂਲਾ ਸਾਹਿਬ, ਮਾਰਕੀਟ ਲੱਗੀ ਹੈਗੀ ਹੈ, ਅਲਾਟ ਹੋ ਚੁੱਕੀਆਂ ਨੇ ਦੁਕਾਨਾਂ। ਇਸ ਵਾਰ ਪ੍ਰਸ਼ਾਸਨ ਵੱਲੋਂ ਕਿਹੜੇ ਕਿਹੜੇ ਸੇਫਟੀ ਨੋਰਮਸ ਰੱਖੇ ਗਏ ਹੈ ਕਿ ਇਹ ਪੂਰੇ ਕਰਨੇ ਆ ਤਾਂ ਦੁਕਾਨਾਂ ਚੱਲਣਗੀਆਂ?
ਜੋ ਆਲਰੇਡੀ ਪਿਛਲੇ ਸਾਲਾਂ ਤੋਂ ਚੱਲ ਰਿਹਾ ਉਹੀ ਹੈ, ਲੇਕਿਨ ਹਜੇ ਫਾਇਰ ਬ੍ਰਿਗੇਡ ਦੀ ਗੱਡੀ ਇੱਥੇ ਨਹੀਂ ਪਹੁੰਚੀ ਹੈ। ਸਿਲੰਡਰ ਕਿਹਾ ਹੋਇਆ, ਸਿਲੰਡਰ ਅਸੀਂ ਰੱਖੇ ਹੋਏ ਹੈ। ਮੇਨ ਫਾਇਰ ਬ੍ਰਿਗੇਡ ਦੀ ਗੱਡੀ ਇੱਥੇ ਮਾਰਕੀਟ 'ਚ ਹਜੇ ਕੋਈ ਪਹੁੰਚੀ ਨਹੀਂ ਹੈਗੀ।
ਬਿਲਕੁਲ, ਉਹਦੇ ਲਈ ਤੁਸੀਂ ਰਿਕੁਐਸਟ ਵਗੈਰਾ ਕਰਤੀ ਹੋਈ?
ਬਿਲਕੁਲ ਕੀਤੀ ਹੋਈ ਜੀ, ਅਸੀਂ ਸਭ ਪੈਸੇ ਪੇ ਕੀਤੇ ਹੋਏ, ਸਭ ਕੁਝ ਕੀਤਾ ਹੋਇਆ ਜੀ।
ਅੱਛਾ, ਕਸਟਮਰ ਦੀ ਇਸ ਵਾਰ ਬਾਇੰਗ ਪਾਵਰ ਕਿੱਦਾਂ ਦੇਖਦੇ ਹੋ? ਕੁਝ ਮੰਦੇ ਦਾ ਜਾਂ ਮਹਿੰਗਾਈ ਦਾ ਅਸਰ ਹੈ?
ਨਹੀਂ, ਮੇਰੇ ਹਿਸਾਬ ਨਾਲ ਹੋਣਾ ਨਹੀਂ ਚਾਹੀਦਾ। ਦੀਵਾਲੀ ਇੱਕ ਐਸਾ ਪਵਿੱਤਰ ਤਿਉਹਾਰ ਹੈ ਜਿਹਨੂੰ ਬਹੁਤ ਲੋਕੀ ਲਾਈਕ ਕਰਦੇ ਹੈ ਔਰ ਮੇਰੇ ਹਿਸਾਬ ਨਾਲ ਕੋਈ ਫਰਕ ਨਹੀਂ ਪੈਣਾ ਚਾਹੀਦਾ, ਬਹੁਤ ਵਧੀਆ ਦੀਵਾਲੀ ਲੱਗੇਗੀ।
ਬਿਲਕੁਲ, ਗੁਰਪੁਰਬ ਹੈ, ਗੁਰਪੁਰਬ ਦੇ ਉੱਤੇ ਵੀ ਲੋਕ ਹੈ ਨਾ ਪਟਾਕਾ ਅੱਛਾ ਪਸੰਦ ਕਰਦੇ ਆ।
ਬਿਲਕੁਲ ਹੈ ਜੀ, ਜਿੰਨੇ ਪਰਚੇਜ਼ ਕਰਨਾ ਹੁਣੇ ਕਰ ਲੈਣਾ, ਕਿਉਂਕਿ ਗੁਰਪੁਰਬ ਕੋ ਕੋਈ ਪਟਾਕੇ ਦੁਕਾਨਾਂ ਨਹੀਂ ਲੱਗਦੀਆਂ। ਜਿਨ੍ਹਾਂ ਨੇ ਵੀ ਹਿੰਦੂ ਸਿੱਖ ਭਾਈਚਾਰਾ ਜਿਨ੍ਹਾਂ ਨੇ ਉਹ ਅੱਜ ਹੀ ਪਟਾਕੇ ਪਰਚੇਜ਼ ਕਰ ਲੈਂਦੇ ਦੀਵਾਲੀ ਦੇ ਕੋਲ।
ਅੱਛਾ, ਇਹ ਕੋਈ ਸਮਾਂ ਵੀ ਦਿੱਤਾ ਗਿਆ ਦੁਕਾਨਾਂ ਕਿੰਨੇ ਦਿਨ ਲੱਗਣੀਆਂ ਨੇ?
ਬਸ ਦੀਵਾਲੀ ਵਾਲੇ ਦਿਨ ਤੱਕ ਹੈ ਜੀ। ਹੁਣ ਦੀਵਾਲੀ ਹਜੇ ਕਲੀਅਰ ਨਹੀਂ ਹੋ ਰਹੀ, ਸੋਮਵਾਰ ਦੀ ਹੈ ਜਾਂ ਮੰਗਲਵਾਰ ਦੀ ਹੈ, ਹਾਂ ਉਹ ਕਲੀਅਰ ਨਹੀਂ ਹੋ ਰਹੀ।
ਮਤਲਬ ਮੈਕਸਿਮਮ 21 ਰਾਤ ਤੱਕ ਮਾਰਕੀਟ ਚੱਲੇਗੀ?
ਹਾਂ, 21 ਰਾਤ ਜਾਂ 22, ਜਦ ਤੱਕ ਕਲੀਅਰ ਹੀ ਨਹੀਂ ਹੁੰਦੀ ਦੀਵਾਲੀ। ਦੇਖੋ, ਪਬਲਿਕ 'ਤੇ ਡਿਪੈਂਡ ਹੈ ਵੀ ਪਬਲਿਕ ਕਿਸ ਦਿਨ ਪਟਾਕਾ ਪਰਚੇਜ਼ ਕਰਨ ਆਉਂਦੀ ਹੈ।
ਠੀਕ ਹੈ। ਅੱਛਾ, ਇੱਥੇ ਤੁਸੀਂ ਦੇਖ ਸਕਦੇ ਹੋ ਨਵੇਂ ਤੋਂ ਨਵਾਂ ਪਟਾਕਾ ਜਿਹੜਾ ਉਹ ਹਾਲਾਂਕਿ ਦੁਕਾਨਦਾਰਾਂ ਨੇ ਸਜਾ ਲਿਆ ਹੈਗਾ, ਪਰ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਥੋੜੀ ਜੀ ਬਾਇੰਗ ਪਾਵਰ ਜਾਂ ਮਹਿੰਗਾਈ ਦਾ ਅਸਰ ਜ਼ਰੂਰ ਦਿਖ ਰਿਹਾ। ਔਰ ਦੂਸਰਾ ਅਸਰ ਬਾਜ਼ਾਰਾਂ ਦੇ ਵਿੱਚ ਲੇਟ ਦੁਕਾਨਾਂ ਲੱਗਣ ਕਾਰਨ ਵੀ ਕਿਤੇ ਨਾ ਕਿਤੇ ਥੋੜਾ ਜਿਹਾ ਕੰਮ ਦੇ ਵਿੱਚ ਅਸਰ ਦਿਖਾਈ ਦੇ ਰਿਹਾ। ਔਰ ਬਹੁਤ ਸਾਰੀਆਂ ਨਵੀਆਂ ਚੀਜ਼ਾਂ ਜਿਹੜੀਆਂ ਨੇ ਉਹ ਅਟਰੈਕਸ਼ਨ ਵੀ ਬਣੀਆਂ ਨੇ, ਕਿਉਂਕਿ ਦੁਕਾਨਦਾਰ ਚਾਹੁੰਦੇ ਨੇ ਕਿ ਨਵੀਂ ਚੀਜ਼ਾਂ ਜੋੜੀਆਂ ਜਾਣ ਤਾਂ ਜੋ ਗ੍ਰਾਹਕ ਜਿਹੜੇ ਆ ਉੱਥੇ ਤੱਕ ਪਹੁੰਚਣ। ਪਰ ਦੀਵਾਲੀ ਔਰ ਗੁਰਪੁਰਬ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਨਵੇਂ ਤੋਂ ਨਵੇਂ ਪਟਾਕੇ ਜਿਹੜੇ ਨੇ ਲਿਆਂਦੇ ਗਏ ਨੇ। ਇੱਥੇ ਤੁਸੀਂ ਦੇਖ ਸਕਦੇ ਹੋ ਸ਼ਾਰਟਸ ਵਗੈਰਾ ਦੀ ਜਿਹੜੀ ਡਿਮਾਂਡ ਹੈ ਉਹ ਜ਼ਿਆਦਾ ਹੁੰਦੀ ਹੈ, ਬੱਚਿਆਂ ਲਈ ਫੁੱਲਝੜੀਆਂ ਦੀ ਡਿਮਾਂਡ ਜਿਹੜੀ ਹੈ ਉਹ ਜ਼ਿਆਦਾ ਹੁੰਦੀ ਹੈ ਔਰ ਕਰੈਕਰਸ।
ਸ਼ੋਰਟਸ ਪਏ ਜੀ ਸਾਰੇ।
ਇਹ ਸਾਰੇ ਸ਼ਾਰਟਸ ਹੈ ਨਾ?
ਹਾਂਜੀ, 25 ਸ਼ੋਟ ਹੈ, 50 ਸ਼ੋਟ ਹੈ, 100 ਸ਼ੋਟ ਹੈ, 120 ਸ਼ੋਟ ਹੈ, 200 ਸ਼ੋਟ ਹੈ, 240 ਸ਼ੋਟ ਹੈ। ਕੁਛ ਗਰਮੀ ਕਰਕੇ ਵੀ ਕਸਟਮਰ ਥੋੜ੍ਹਾ ਘੱਟ ਹੈ। ਸ਼ਾਮ ਨੂੰ ਜਿੱਦਾਂ ਜਿੱਦਾਂ ਮੌਸਮ ਠੀਕ ਹੁੰਦਾ ਜਾਏਗਾ, ਉੱਦਾਂ ਉੱਦਾਂ ਕਸਟਮਰ ਆਪਣੇ ਆਪ ਵਧਣਾ ਸ਼ੁਰੂ ਹੋ ਜਾਏਗਾ।
ਬਿਲਕੁਲ, ਗਰਮੀ ਦਾ ਕਿਤੇ ਅਸਰ ਹੈ ਕਿਉਂਕਿ ਕਲਾਈਮੇਟ ਚੇਂਜ ਦਾ ਆਪਾਂ ਦੇਖ ਹੀ ਰਹੇ ਹੈਗੇ ਆ, ਉਹਦਾ ਅਸਰ ਵੀ ਦਿਖਾਈ ਦੇ ਰਿਹਾ। ਪਰ ਬੱਚਿਆਂ ਦੇ ਲਈ ਜਿਸ ਤਰ੍ਹਾਂ ਦੱਸ ਰਹੇ ਸੀਗੇ ਕਿ ਬੱਚਿਆਂ ਲਈ ਵੀ ਖਾਸ ਕਰਕੇ ਉਹ ਜਿਹੜੇ ਸੇਫਟੀ ਦੇ ਵਾਲੇ ਬੰਬ ਹੁੰਦੇ ਆ, ਉਹ ਅਨਾਰ ਵਗੈਰਾ, ਉਹ ਸਾਰੇ ਇੱਥੇ ਸਜਾਏ ਗਏ ਹੈਗੇ ਆ ਹਰ ਦੁਕਾਨ ਦੇ ਵਿੱਚ ਜਿਹੜੀ ਹੈ ਸੇਫਟੀ ਨੋਰਮਸ ਦੇ ਨਾਲ, ਤਾਂ ਜੋ ਬੱਚਿਆਂ ਨੂੰ ਕੋਈ ਵੀ ਹਾਰਮ ਨਾ ਹੋਵੇ, ਉਹਨਾਂ ਦੇ ਏਜ ਦੇ ਅਕੋਰਡਿੰਗ ਪਟਾਕਿਆਂ ਔਰ ਬੜਿਆਂ ਲਈ ਵੀ ਜਿਹੜੇ ਸ਼ਾਰਟਸ ਔਰ ਫੁੱਲਝੜੀਆਂ ਦਾ ਖਾਸ ਕਰਕੇ ਧਿਆਨ ਰੱਖਿਆ। ਮਕਸਦ ਇਹ ਹੈ ਕਿ ਦੀਵਾਲੀ ਦਾ ਤਿਉਹਾਰ ਖੁਸ਼ਹਾਲੀ ਅਤੇ ਜਿਹੜੀ ਹੈ ਸ਼ਰਧਾ ਦੇ ਨਾਲ ਮਨਾਇਆ ਜਾਵੇ। ਦੁਕਾਨਾਂ ਸਜ ਚੁੱਕੀਆਂ ਨੇ ਪਰ ਗ੍ਰਾਹਕ ਕਿਤੇ ਨਾ ਕਿਤੇ ਹਲੇ ਵੀ ਜਿਹੜਾ ਘੱਟ ਦਿਖਾਈ ਦੇ ਰਿਹਾ। ਪਰ ਇੱਥੇ Ludhiana ਦੇ ਵਿੱਚ ਕਹੀਏ ਤਾਂ ਕਈ ਜਗ੍ਹਾ ਤੇ ਦੁਕਾਨਾਂ ਅਲਾਟ ਕੀਤੀਆਂ ਗਈਆਂ ਨੇ, ਦੁਕਾਨਾਂ ਸਜਾਈਆਂ ਗਈਆਂ ਨੇ, ਪਰ ਲੋਕਾਂ ਦੀ ਬਾਇੰਗ ਪਾਵਰ ਅਤੇ ਦੁਕਾਨਾਂ ਲੇਟ ਲੱਗਣ ਦਾ ਵੀ ਅਸਰ ਕਿਤੇ ਨਾ ਕਿਤੇ ਦਿਖਾਈ ਦੇ ਰਿਹਾ। ਇੱਥੇ ਤੁਸੀਂ ਦੇਖੋ ਕਿ ਦੁਕਾਨਦਾਰਾਂ ਵੱਲੋਂ ਨਵੇਂ ਬਕਸੇ ਜਿਹੜੇ ਨੇ ਖੋਲ੍ਹੇ ਜਾ ਰਹੇ ਨੇ, ਆਪਣਾ ਮਾਲ ਜਿਹੜਾ ਸਜਾਇਆ ਜਾ ਰਿਹਾ। ਉਧਰਲੇ ਪਾਸੇ ਵੀ ਗ੍ਰਾਹਕ ਪਹੁੰਚ ਰਹੇ ਨੇ। ਕੀ ਕੀ ਖਰੀਦਦਾਰੀ ਹੋ ਰਹੀ ਹੈ, ਗੱਲਬਾਤ ਕਰ ਲੈਂਦੇ ਹਾਂ ਦੁਕਾਨਦਾਰ ਔਰ ਉੱਥੇ ਜਿਹੜੇ ਪਹੁੰਚ ਰਹੇ ਗ੍ਰਾਹਕ ਨੇ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਕੀ ਕੀ ਖਰੀਦਦਾਰੀ ਜਿਹੜੀ ਹੈ ਉਹ ਕਰਨੀ ਪਸੰਦ ਕਰ ਰਹੇ ਹੈ ਔਰ ਕਿਸ ਤਰ੍ਹਾਂ ਦੇ ਪਟਾਕੇ ਇਸ ਵਾਰ ਨੌਜਵਾਨ ਪਸੰਦ ਕਰ ਰਹੇ ਨੇ। ਵੀਰਾ ਜੀ, ਪਟਾਕੇ ਪਸੰਦ ਕਰਨ ਲਈ ਪਹੁੰਚੇ ਹੋ?
ਬਿਲਕੁਲ ਜੀ।
ਅੱਛਾ, ਇਸ ਵਾਰ ਕਿਸ ਤਰ੍ਹਾਂ ਦੇ ਪਟਾਕਿਆਂ ਦਾ ਟ੍ਰੈਂਡ ਆ, ਕਿਉਂਕਿ ਫੈਂਸੀ ਪਟਾਕੇ ਅੱਜ ਕੱਲ੍ਹ ਜ਼ਿਆਦਾ ਪਸੰਦ ਕਰਨ ਲੱਗ ਗਏ?
ਤੁਹਾਡੇ ਸਾਹਮਣੇ ਹੀ ਦੇਖੋ, ਪਟਾਕੇ ਦਾ ਅਨਾਰ ਹੋ ਗਏ, ਆਤਿਸ਼ਬਾਜ਼ੀ ਹੋ ਗਈ, ਸਕਾਈ ਸ਼ਾਟ ਹੋ ਗਏ, ਮੇਨ ਤਾਂ ਇਹੀ ਚੱਲਦੇ ਆ ਜੀ।
ਮੇਨ ਇਹੀ ਚੱਲਦੇ।
ਮੇਨ ਇਹੀ ਚੱਲਦੇ ਆ ਜੀ, ਔਰ ਮਜ਼ਾ ਵੀ ਇਹਨਾਂ ਨੂੰ ਚਲਾ ਕੇ ਆਉਂਦਾ।
ਬਿਲਕੁਲ। ਅੱਛਾ, ਪ੍ਰਸ਼ਾਸਨ ਨੇ ਮਹਿਜ਼ 2 ਘੰਟਿਆਂ ਦਾ ਸਮਾਂ ਦਿੱਤਾ ਚਲਾਨ ਦਾ, ਲੱਗਦਾ ਨਹੀਂ ਥੋੜਾ ਘੱਟ ਹੈ?
ਨਹੀਂ, ਇੱਦਾਂ ਦੀ ਗੱਲ ਨਹੀਂ ਜੀ। ਦੇਖੋ, ਸਾਰਿਆਂ ਨੂੰ ਕੋਆਪਰੇਟ ਕਰਨਾ ਚਾਹੀਦਾ ਸਰਕਾਰ ਨਾਲ, ਕਿਉਂਕਿ ਪੋਲਿਊਸ਼ਨ ਬਹੁਤ ਵੱਧ ਗਿਆ, ਗਰਮੀ ਵੀ ਦੇਖੋ ਹਜੇ ਅਕਤੂਬਰ ਹੋ ਗਈ ਹੈ।
ਬਿਲਕੁਲ, ਪਸੀਨਾ ਆ ਰਿਹਾ ਜੀ, ਦੀਵਾਲੀ ਵਾਲੇ ਦਿਨ ਪਸੀਨਾ ਆ ਰਿਹਾ।
ਹਾਂ, ਅਤੇ ਉਹ ਚੀਜ਼ ਹੈ ਜੀ, ਇਨਵਾਇਰਮੈਂਟ ਵੀ ਦੇਖ ਕੇ ਚੱਲਣਾ। ਬਾਕੀ ਠੀਕ ਹੈ ਜੀ, ਸਾਰਿਆਂ ਦੇ ਨਾਲ ਹੀ ਹੈ।
ਬਿਲਕੁਲ। ਅੱਛਾ, ਤੁਸੀਂ ਆਪਣੇ ਲਈ ਪਟਾਕੇ ਲੈ ਰਹੇ ਹੋ ਜਾਂ ਬੱਚਿਆਂ ਨੂੰ, ਪਰਿਵਾਰ ਨੂੰ ਦੇਖ ਕੇ ਧਿਆਨ?
ਨਹੀਂ ਜੀ, ਆਪਾਂ ਆਪਣੇ ਲੈ ਰਹੇ ਹਾਂ ਇਹ ਤਾਂ।
ਅੱਛਾ, ਤੁਸੀਂ ਕੀ ਕੀ ਪਸੰਦ ਕਰ ਰਹੇ ਹੋ?
ਅਸੀਂ ਤਾਂ ਅਨਾਰ ਹੋ ਗਏ ਜੀ, ਸਕਾਈ ਸ਼ਾਟ ਹੋ ਗਏ, ਜਿਹੜੇ ਬੇਸਿਕ ਪਟਾਕੇ ਚੱਲਦੇ ਆ ਉਹੀ ਚਲਾਵਾਂਗੇ ਜੀ।
ਬਿਲਕੁਲ, ਤਾਂ ਬੇਸਿਕ ਨੌਜਵਾਨ ਜਿਹੜੇ ਨੇ ਉਹ ਸਕਾਈ ਸ਼ਾਟਸ ਵਗੈਰਾ ਪਸੰਦ ਕਰ ਰਹੇ ਨੇ ਔਰ ਬੱਚੇ ਜਿਹੜੇ ਨੇ ਉਹ ਅਨਾਰ ਵਗੈਰਾ ਪਸੰਦ ਕਰਨੇ ਨੇ। ਇੱਥੇ ਦੁਕਾਨ ਦੇ ਵਿੱਚ ਬੱਚੇ ਵੀ ਖਰੀਦਦਾਰੀ ਕਰਨ ਲਈ ਪਹੁੰਚੇ ਹੋਏ ਨੇ, ਇੱਥੇ ਗੱਲਬਾਤ ਕਰ ਲੈਂਦੇ ਹਾਂ। ਹੈਲੋ ਬੇਟਾ, ਕੀ ਹਾਲ ਹੈ ਆਪਕਾ?
ठीक है।
क्या नाम है?
प्रवेश वर्मा।
क्या बात है। अच्छा वर्मा साहब, कौन कौन से पटाखे खरीदोगे?
कौन कौन से लेने हैं?
कौन कौन से पटाखे लेने हैं? स्काई शॉट्स लेने हैं?
ਅੱਛਾ, ਅਭੀ ਪਸੰਦ ਕਰੋਗੇ, ਹੈ ਨਾ? ਅੱਛਾ, ਕਿਹੜੇ ਕਿਹੜੇ ਪਟਾਕੇ ਸੋਚ ਕੇ ਆਏ ਹੋ ਜੀ ਘਰੇ ਲੈਣੇ ਆਪਾਂ?
ਇਹਨੇ ਤਾਂ ਫੁੱਲਝੜੀਆਂ ਲੈਣਾ ਹੈ ਬੱਚਿਆਂ ਬਾਰੇ ਬਸ, ਫੁੱਲਝੜੀਆਂ ਹੋ ਗਿਆ, ਅਨਾਰ ਹੋ ਗਏ ਬਸ।
ਅੱਛਾ, ਥੋੜਾ ਜਿਹਾ ਦੱਸੋਗੇ ਇਸ ਵਾਰ ਦੀ ਦੀਵਾਲੀ ਕੀ ਲੱਗਦਾ ਹੈ ਕਿ ਬਾਇੰਗ ਪਾਵਰ, ਮਹਿੰਗਾਈ ਦਾ ਕੁਝ ਅਸਰ ਹੈਗਾ ਜਾਂ ਇਹ ਤਿਉਹਾਰ
ਬਹੁਤ ਹੈਗਾ ਜੀ ਅਸਰ।
ਹੈ ਨਾ? ਥੋੜਾ ਜਿਹਾ ਅਸਰ ਦਿਖ ਰਿਹਾ।
ਤੇ ਹਾਂ, ਥੋੜ੍ਹਾ ਜਿਹਾ ਨਹੀਂ, ਬਥੇਰਾ ਹੈਗਾ ਜੀ। ਮਹਿੰਗਾਈ ਨਾਲ ਤਾਂ ਬਹੁਤ ਬੁਰਾ ਹਾਲ ਹੈ ਇਸ ਟਾਈਮ।
ਜਿੱਥੇ ਮੈਂ ਦੇਖਦਾ ਸੀਗਾ ਪਿਛਲੇ ਕਈ ਸਾਲਾਂ ਦੀ ਅਗਰ ਗੱਲ ਕਰੀਏ ਤਾਂ ਬਹੁਤ ਸਾਰੇ ਲੋਕ ਹੈ ਨਾ 10-10 ਦਿਨ ਪਹਿਲਾਂ ਹੀ ਖਰੀਦਦਾਰੀ ਕਰ ਲੈਂਦੇ ਸੀ।
ਬਿਲਕੁਲ, ਤੁਸੀਂ ਹੁਣ ਦੇਖ ਲਓ, ਰਸ਼ ਨਹੀਂ ਹੈਗਾ, ਨਹੀਂ ਤਾਂ ਇਸ ਟਾਈਮ 3 ਦਿਨ ਰਹਿ ਗਏ ਦੀਵਾਲੀ ਨੂੰ, ਤਾਂ ਰਸ਼ ਬਹੁਤ ਜ਼ਿਆਦਾ ਹੁੰਦਾ ਸੀ।
ਮਤਲਬ ਜਿੰਨੀ ਜ਼ਰੂਰਤ ਹੈ ਉਨੀ ਕੀ।
ਉਹਨਾਂ ਕੀ
ਅੱਛਾ, ਇੱਕ ਚੀਜ਼ ਜਿਹੜੀ ਸਰਕਾਰ ਵੱਲੋਂ ਕਿਹਾ ਗਈ, ਸਿਰਫ ਪ੍ਰਸ਼ਾਸਨ ਵੱਲੋਂ 2 ਘੰਟਿਆਂ ਦਾ ਸਮਾਂ ਦਿੱਤਾ ਗਿਆ, ਕਿਆ ਕਾਫੀ ਹੈ?
ਬਹੁਤ ਹੈ ਜੀ। ਅਸੀਂ ਤਾਂ ਪਟਾਕੇ ਕਹਿੰਦੇ ਚੱਲਣ ਹੀ ਨਾ, ਪੋਲੂਸ਼ਨ ਹੱਦ ਤੋਂ ਜ਼ਿਆਦਾ ਹੈ।
ਪੋਲੂਸ਼ਨ ਹੱਦ ਤੋਂ ਜ਼ਿਆਦਾ ਹੈ, ਲੋਕ ਵੀ ਇਹੀ ਕਹਿ ਰਹੇ ਆ ਕਿ ਪੋਲੂਸ਼ਨ ਤੋਂ ਬਚਿਆ ਜਾਣਾ ਚਾਹੀਦਾ, ਪੋਲੂਸ਼ਨ ਹੱਦ ਤੋਂ ਜ਼ਿਆਦਾ ਹੈ। ਔਰ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਅਲੱਗ-ਅਲੱਗ ਪਟਾਕੇ ਜਿਹੜੇ ਨੇ ਉਹ ਸਜਾਏ ਗਏ ਨੇ, ਚਾਹੇ ਉਹ ਅਨਾਰ ਹੋਣ, ਚੱਕਰੀਆਂ ਹੋਣ, ਫੁੱਲਝੜੀਆਂ ਹੋਣ, ਸਕਾਈ ਸ਼ਾਟਸ ਹੋਣ, ਇਹ ਸਾਰੇ ਦੁਕਾਨਦਾਰਾਂ ਵੱਲੋਂ ਸਜਾ ਦਿੱਤੇ ਗਏ ਨੇ। ਜਿਸ ਤਰ੍ਹਾਂ ਦੀ ਵੀ ਬਾਇਰਸ ਆ ਰਹੇ ਆ, ਉੱਦਾਂ ਦਾ ਉਹਨਾਂ ਦੇ ਲਈ ਸਮਾਨ ਇੱਥੇ ਰੱਖਿਆ ਗਿਆ ਹੈਗਾ। ਉਧਰਲੇ ਪਾਸੇ ਵੀ ਦੁਕਾਨਾਂ ਲਗਾਈਆਂ ਗਈਆਂ ਨੇ, ਉਹਨਾਂ ਦੀ ਵੀ ਗੱਲਬਾਤ ਕਰ ਲੈਂਦੇ ਆ ਕਿ ਕੀ ਕੀ ਇਸ ਵਾਰ ਖਾਸ ਹੈ ਔਰ ਕੀ ਦੀਵਾਲੀ ਦੇ ਉੱਤੇ ਔਰ ਗੁਰਪੁਰਬ ਦੇ ਉੱਤੇ ਕੀ ਖਰੀਦਦਾਰੀ ਜਿਹੜੀ ਹੈ ਲੋਕ ਪਸੰਦ ਕਰ ਰਹੇ ਨੇ। ਹਾਲਾਂਕਿ ਦੁਕਾਨਾਂ ਤਾਂ ਸਜੀਆਂ ਨੇ, ਪਰ ਕਿਤੇ ਨਾ ਕਿਤੇ ਲੇਟ ਕੰਮ ਜਿਹੜਾ ਜ਼ਰੂਰ ਸ਼ੁਰੂ ਕੀਤਾ ਗਿਆ। ਅੱਛਾ ਵੀਰੇ ਜੀ, ਥੋੜਾ ਜਿਹਾ ਲੇਟ ਨਹੀਂ ਹੋ ਗਿਆ ਦੁਕਾਨਾਂ ਲਗਾਉਣ ਲੱਗੇ? ਇਹਦਾ ਕੋਈ ਅਸਰ ਦਿਖਾਈ ਦੇਗਾ ਕੰਮ?
ਸਰ, ਥੋੜ੍ਹਾ ਨਹੀਂ, ਬਹੁਤ ਜ਼ਿਆਦਾ ਲੇਟ ਹੋ ਗਿਆ ਜੀ। ਇਹਦਾ ਅਸਰ ਇਹ ਆ, ਦੁਕਾਨਾਂ ਸਾਡੀਆਂ ਲੱਗੀਆਂ ਨਹੀਂ, ਉਹਦੇ ਕਰਕੇ ਬਹੁਤ ਪਰੇਸ਼ਾਨੀ ਹੋ ਰਹੀ ਹੈ ਜੀ। ਅਤੇ ਉਹ
ਕਿਉਂਕਿ ਸਮਾਂ ਤਾਂ 2-3 ਦਿਨ ਹੀ ਰਹਿ ਗਿਆ ਆਪਣੇ ਕੋਲ।
ਬਿਲਕੁਲ ਜੀ ਬਿਲਕੁਲ, ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ ਜੀ।
ਤੇ
ਇੱਕ ਫਾਈਲ ਦਾ ਰੇਟ ਪਹਿਲਾਂ ਵਧਾਇਆ ਇਹਨਾਂ ਨੇ ਜੀ, 500, ਹਾਂਜੀ, 500 ਵਾਲਾ 4500 ਕੀਤਾ।
ਹਾਂ, ਉਹ ਚੱਲਿਆ ਮੁੱਦਾ।
ਫਿਰ ਸ਼ਨੀਵਾਰ ਨੂੰ ਡਰਾਉਣ ਨਿਕਲਣ ਲੱਗਿਆ ਜੀ, ਉੱਦਣ ਕਾਫੀ ਰੌਲਾ ਪੈ ਗਿਆ, ਸ਼ੋਰ ਪੈ ਗਿਆ, ਉਹਦੇ ਕਰਕੇ ਡਿਲੇ ਹੋ ਗਿਆ, 2 ਦਿਨ ਡਰਾ ਹੋਰ ਲੇਟ ਹੋਇਆ ਜੀ।
ਖੁਸ਼ਹਾਲੀ ਦਾ ਤਿਉਹਾਰ ਹੈ, ਹੈ ਨਾ, ਇੱਕ ਪਵਿੱਤਰ ਤਿਉਹਾਰ ਹੈ, ਇਹਦੇ ਵਿੱਚ ਲੱਗਦਾ ਨਹੀਂ ਸੀ ਕਿ ਬਹੁਤ ਆਰਾਮ ਨਾਲ, ਅੱਗੇ ਵੀ ਤਾਂ ਚੱਲਦੇ ਸੀਗੇ, ਅੱਗੇ ਵੀ ਕੰਮਕਾਰ ਹੁੰਦੇ ਸੀ, 10-10 ਦਿਨ ਪਹਿਲਾਂ ਲੋਕ ਖਰੀਦਦਾਰੀ ਕਰਦੇ ਸੀ ਪਟਾਕਿਆਂ ਦੀ।
GST department ਵੱਲੋਂ ਧੱਕਾ ਕੀਤਾ ਜਾ ਰਿਹਾ ਹੈ। ਜਦੋਂ ਤੱਕ ਕਿਸੇ ਦਾ ਬੰਦੇ ਦਾ ਲਾਇਸੈਂਸ ਨਹੀਂ ਨਿਕਲਿਆ, ਉਦੋਂ ਤੱਕ GST number ਨਹੀਂ ਮੰਗਿਆ ਜਾ ਸਕਦਾ। ਉਹ 4500 ਰੁਪਇਆ ਲਿਆ ਗਿਆ। ਉਦੋਂ ਬਾਅਦ ਜਦੋਂ ਉਹਦਾ GST ਦੀ ਰਸੀਦ ਤਾਂ ਮੰਗੀ ਜਾ ਸਕਦੀ ਆ। GST ਜਿਹੜਾ ਲੱਗਦਾ ਵਾ, ਉਹ ਵੈਲਿਊ ਐਡਡ ਟੈਕਸ ਨਹੀਂ ਹੈ, ਉਹ GST ਆ। ਜਦੋਂ ਬੰਦੇ ਦੀ ਪਰਚੇਜਿੰਗ 18% GST ਲੱਗ ਕੇ ਆਇਆ, ਤਾਂ ਮਾਰਜਨ ਤੇ ਹਮੇਸ਼ਾ GST ਲੱਗਦਾ। ਉਹ ਪਹਿਲਾਂ ਹੀ ਧੱਕੇ ਨਾਲ 50-50 ਹਜ਼ਾਰ ਰੁਪਇਆ ਲਿਆ ਜਾ ਰਿਹਾ ਹੈ।
ਬਿਲਕੁਲ, ਉਹਦੇ ਨਾਲ ਵੀ ਅਸਰ ਹੋਏਗਾ। ਅੱਛਾ, ਇਸ ਵਾਰ ਦੀਵਾਲੀ ਦੇ ਉੱਤੇ ਇੱਕ ਤਾਂ ਸਮਾਂ ਬਹੁਤ ਘੱਟ ਮਿਲਿਆ, ਇੱਕ 2 ਘੰਟੇ ਮਿਲੇ ਆ ਪਟਾਕੇ ਚਲਾਉਣ ਨੂੰ, ਉਹਦਾ ਵੀ ਕੰਮਕਾਰ ਤੇ ਅਸਰ ਦਿਖਾਈ ਦੇਗਾ ਕੁਝ?
ਦਿਖਾਈ ਤਾਂ ਦੇਗਾ ਜੀ।
ਬਾਇੰਗ ਪਾਵਰ ਹੀ ਲੋਕਾਂ ਦੀ ਘਟ ਰਹੀ ਹੈ,
ਕੰਜ਼ੰਪਸ਼ਨ ਪਾਵਰ ਵੀ ਲੋਕਾਂ ਦੀ ਘੱਟ ਆ, ਮਹਿੰਗਾਈ ਦੀ ਮਾਰ ਕਰਕੇ।
ਘੱਟ ਹੈਗੀ ਹੈ। ਬਿਲਕੁਲ ਬਿਲਕੁਲ।
ਹਾਂਜੀ।
ਅੱਛਾ, ਇਸ ਵਾਰ ਪਟਾਕਾ ਕੁਝ ਮਹਿੰਗਾ ਹੈ ਜਾਂ ਸੇਮ ਉਸੀ ਤਰ੍ਹਾਂ ਹੈ?
ਪਟਾਕੇ ਦਾ ਸਰ ਹਰ ਸਾਲ ਰੇਟ ਵੱਧਦੇ ਹੀ ਨੇ ਜੀ। ਹਾਂਜੀ, ਇਸ ਚੀਜ਼ ਦਾ ਵੀ ਅਸਰ ਦਿਖੇਗਾ।
ਕੁਝ ਦਿਖੇਗਾ ਇਹਦਾ ਵੀ ਅਸਰ?
ਕੁਛ ਮਾਰਕੀਟ 'ਚ ਮੰਦਾ ਬਹੁਤ ਆ ਜੀ, ਕੁਛ ਮੌਸਮ ਨਹੀਂ ਹੈਗਾ ਸਾਥ ਦੇ ਰਿਹਾ, ਬਹੁਤ ਜ਼ਿਆਦਾ ਗਰਮੀ ਹੈ।
ਗਰਮੀ ਹੈ, ਬਿਲਕੁਲ ਬਿਲਕੁਲ।
ਹਾਂਜੀ, ਇਹ ਵੀ ਇੱਕ ਰੀਜ਼ਨ ਆ ਜੀ।
ਇਹੀ ਚੀਜ਼ ਕਲਾਈਮੇਟ ਚੇਂਜ, ਗਰਮੀ, ਦੀਵਾਲੀ ਦੇ ਦਿਨਾਂ ਦੇ ਵਿੱਚ ਅਗਰ ਪਸੀਨਾ ਆ ਰਿਹਾ ਹੈ, ਤੁਸੀਂ ਇਹ ਦੇਖੋ ਦੁਕਾਨਦਾਰ ਹਾਲਾਂਕਿ ਦੁਕਾਨਾਂ ਲਗਾ ਕੇ ਬੈਠੇ ਹੈ, ਪਰ ਗਰਮੀ ਇੰਨੀ ਜ਼ਿਆਦਾ ਕਿ ਪਸੀਨਾ ਆ ਰਿਹਾ, ਪਰ ਫਿਰ ਵੀ ਇੱਕ ਖੁਸ਼ਹਾਲੀ ਦਾ ਤਿਉਹਾਰ ਹੈ, ਪਵਿੱਤਰ ਤਿਉਹਾਰ ਹੈ, ਇੱਥੇ ਖਰੀਦਦਾਰੀ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। क्या हाल है बेटा, क्या नाम है आपका?
ਜਸ਼ਨਪ੍ਰੀਤ।
क्या बात है जशनप्रीत। अच्छा, कौन कौन से पटाखे खरीदने हैं बेटा?
Sky shot.
Sky shot. अच्छा, कौन कौन से पसंद है आपको?
ਸਾਰੇ।
ਇੱਧਰ ਬੱਚੇ ਜਿਹੜੇ ਨੇ ਜ਼ਿਆਦਾਤਰ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਫੁੱਲਝੜੀਆਂ ਜਾਂ ਸਕਾਈ ਸ਼ਾਟਸ ਵਗੈਰਾ ਪਸੰਦ ਕਰਦੇ ਨੇ ਇੱਥੇ ਬੱਚੇ। क्या हाल है बेटा, क्या नाम है आपका?
ਅਵਨੀਤ ਕੌਰ।
अवनीत, कितना खूबसूरत नाम है। अच्छा, कौन कौन से पटाखे पसंद करने हो बेटा?
Sky shot.
आप भी स्काई शॉट चलाओगे? फुलझड़ी वो चक्री अनार वो भी लोगे? ਤਾਂ ਇੱਥੇ ਪਟਾਕੇ ਖਰੀਦਣ ਆਏ ਨੇ। ਵੀਰੇ ਜੀ, ਕਿਹੜੇ ਕਿਹੜੇ ਪਟਾਕੇ ਲੈਣ ਲਈ ਆਏ ਹੋ?
ਬਸ ਬੱਚਿਆਂ ਵਾਸਤੇ ਲੈ ਰਹੇ ਹਾਂ ਜੀ, ਫੁੱਲ ਝੜੀ ਹੋ ਗਈ ਆ, ਆਤਿਸ਼ਬਾਜ਼ੀ ਥੋੜ੍ਹੀ ਬਹੁਤੀ ਬਸ ਛੋਟਾ।
ਅੱਛਾ, ਸਕਾਈ ਸ਼ਾਟ ਵੀ ਬੱਚੇ ਹੈ ਨਾ ਜ਼ਿਆਦਾ ਪਸੰਦ ਕਰਦੇ ਆ।
ਸਕਾਈ ਸ਼ੋਟ ਮਾਰਦੇ ਪਰ ਲੈ ਕੇ ਨਹੀਂ ਦੇਣੇ ਨਿਆਣਿਆਂ ਨੂੰ, ਬੱਚੇ ਛੋਟੇ ਆ ਨਾ ਹਾਲੇ।
ਹਾਂ, ਅੱਛਾ, ਇੱਕ ਨਾ 2 ਘੰਟੇ ਦਾ ਸਮਾਂ ਮਿਲਿਆ, ਲੱਗਦਾ ਕਿ ਠੀਕ ਹੈ, ਇੰਨਾ ਕੁ ਸਮਾਂ ਬਹੁਤ ਹੈ?
ਹਾਂਜੀ ਠੀਕ ਹੈ ਜੀ, 2 ਘੰਟੇ ਦਾ, ਪਰ ਫਿਰ ਵੀ।
ਬਿਲਕੁਲ। ਅੱਛਾ, ਇੱਕ ਚੀਜ਼ ਦੱਸੋ, ਮਹਿੰਗਾਈ ਦਾ ਥੋੜਾ ਜਿਹਾ ਕੋਈ ਅਸਰ ਹੈ, ਬਾਇੰਗ ਪਾਵਰ ਘਟੀ ਹੈ ਲੋਕਾਂ ਦੀ
ਹਾਂਜੀ, ਥੋੜ੍ਹਾ ਬਹੁਤਾ ਤਾਂ ਅਸਰ ਹੈਗਾ ਜੀ। ਅੱਛਾ ਹਾਂਜੀ,
ਇਸ ਚੀਜ਼ ਦਾ ਅਸਰ? ਮਤਲਬ ਜਿੰਨੀ ਕੁ ਜ਼ਰੂਰਤ ਹੈ ਉਨੀ ਕੁ ਖਰੀਦਦਾਰੀ, ਜਿੰਨੀ ਕੁ ਜ਼ਰੂਰਤ ਹੈ ਉਨੀ ਕੁ ਜਿਹੜੀ ਹੈ ਖਰੀਦਦਾਰੀ ਕੀਤੀ ਜਾ ਰਹੀ ਹੈ।
ਉਨੀ ਕੁ ਹੈਗੀ ਖਰੀਦਦਾਰੀ ਹੈਗੀ ਹੈ।
ਪਰ ਦੁਕਾਨਦਾਰ ਵੀ ਇਹੀ ਕਹਿ ਰਹੇ ਨੇ, ਇੱਕ ਤਾਂ ਉਹਨਾਂ ਨੂੰ ਸਮਾਂ ਘੱਟ ਮਿਲਿਆ, ਇੱਕ ਦੁਕਾਨਾਂ ਦੇ ਵਿੱਚ ਗ੍ਰਾਹਕ ਕਿਤੇ ਨਾ ਕਿਤੇ ਥੋੜਾ ਜਿਹਾ ਘੱਟ ਹੈਗਾ, ਔਰ ਦੂਸਰਾ ਲੋਕਾਂ ਦੀ ਬਾਇੰਗ ਪਾਵਰ ਜਿਹੜੀ ਹੈ ਉਹ ਵੀ ਕਿਤੇ ਨਾ ਕਿਤੇ ਘੱਟ ਹੈਗੀ ਹੈ। ਇਸ ਕਾਰਨ ਦੁਕਾਨਾਂ ਦੇ ਉੱਤੇ ਫਿਲਹਾਲ ਖਰੀਦਦਾਰੀ ਘੱਟ ਦਿਖ ਰਹੀ ਹੈ। ਪਰ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਸੇਫਟੀ ਨੋਰਮਸ ਤੋਂ ਲੈ ਕੇ ਉਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣ ਤੋਂ ਬਾਅਦ ਇੱਥੇ ਜਿਹੜੀਆਂ ਦੁਕਾਨਾਂ ਸਜਾਈਆਂ ਗਈਆਂ ਨੇ। ਹਾਲਾਂਕਿ ਲੋਕ ਖਰੀਦਦਾਰੀ ਕਰਨ ਜ਼ਰੂਰ ਪਹੁੰਚ ਰਹੇ ਨੇ, ਪਰ ਹਲੇ ਵੀ ਕਿਤੇ ਨਾ ਕਿਤੇ ਦੁਕਾਨਾਂ ਦੇ ਲੇਟ ਲੱਗਣ ਦਾ ਅਸਰ ਇਸ ਮਾਰਕੀਟ ਦੇ ਉੱਤੇ ਦਿਖਾਈ ਦੇ ਰਿਹਾ ਹੈ। ਔਰ ਕੀ ਕੀ ਨੋਰਮਸ ਕੰਡੀਸ਼ਨਸ ਨੇ ਇੱਥੇ, ਤੁਸੀਂ ਇੱਥੇ ਦੇਖ ਸਕਦੇ ਹੋ, ਦੁਕਾਨਾਂ ਦੇ ਵਿੱਚ ਗ੍ਰਾਹਕ ਜ਼ਰੂਰ ਪਹੁੰਚੇ ਹੋਏ ਨੇ, ਪਰ
ਭੁਲੇਖਾ ਥੋੜੀ ਪਾਣਾ।
ਉੱਤੇ ਪਟਾਕਿਆਂ ਦੀ ਖਰੀਦਦਾਰੀ ਜਿਹੜੀ ਹੈ ਸ਼ੁਰੂ ਹੋਈ ਹੈ, ਲੋਕ ਪਟਾਕੇ ਖਰੀਦ ਰਹੇ ਨੇ, ਪਰ ਫਿਲਹਾਲ ਕਿਤੇ ਨਾ ਕਿਤੇ ਦੁਕਾਨਾਂ ਜਿਹੜੀਆਂ ਲੇਟ ਲੱਗੀਆਂ ਨੇ, ਉਹਦਾ ਕਿਤੇ ਨਾ ਕਿਤੇ ਦੁਕਾਨਦਾਰਾਂ ਤੇ ਅਸਰ ਜ਼ਰੂਰ ਦਿਖਾਈ ਦੇ ਰਿਹਾ ਹੈ। ਖਰੀਦ ਲਏ ਵੀਰੇ ਜੀ ਪਟਾਕੇ?
ਹਾਂਜੀ ਹਾਂਜੀ।
ਕਿਸ ਤਰ੍ਹਾਂ ਦੇ ਪਟਾਕੇ ਸਰ ਪਸੰਦ ਕਰ ਰਹੇ ਹੋ?
ਜ਼ਿਆਦਾਤਰ ਕੋਕ ਦੇ, ਬਾਕੀ ਇਹਨਾਂ ਕੋਲ ਤਾਂ ਹਰ ਸਾਲ ਹੀ ਆਈਦਾ, ਮਾਲ ਵਧੀਆ ਹੀ ਹੁੰਦਾ ਹਮੇਸ਼ਾ।
ਅੱਛਾ, ਕਿਸ ਤਰ੍ਹਾਂ ਦੇ ਪਟਾਕੇ ਵੈਸੇ ਅੱਜ ਕੱਲ੍ਹ ਜਿਹੜੇ ਅੱਜ ਕੱਲ੍ਹ ਦਾ ਟ੍ਰੈਂਡ ਚੱਲ ਗਿਆ ਨਾ ਫੈਂਸੀ, ਹੈ ਨਾ, ਪ੍ਰਦੂਸ਼ਣ ਨਾ ਉਹੀ।
ਗ੍ਰੀਨ ਪਟਾਕੇ ਜ਼ਿਆਦਾਤਰ। ਹਾਂ, ਪ੍ਰਦੂਸ਼ਣ ਨਾ ਹੋਵੇ ਬਸ ਉਹੀ।
ਤੁਸੀਂ ਵੀ ਖਰੀਦ ਲਏ ਵੀਰੇ ਜੀ?
ਬਿਲਕੁਲ ਜੀ, ਗ੍ਰੀਨ ਤੇ।
ਕਿਹੜੀ ਕਿਹੜੇ ਪਟਾਕੇ ਖਰੀਦੇ?
ਪਟਾਕੇ ਕੋਕ ਦਾ ਹੀ ਜ਼ਿਆਦਾ ਖਰੀਦਦੇ ਆ ਜੀ।
ਅੱਛਾ, ਸਕਾਈ ਸ਼ਾਟ ਦਾ ਕਹਿੰਦੇ ਬੜਾ ਟ੍ਰੈਂਡ ਹੈਗਾ।
ਸਕਾਈ ਸ਼ੋਟ ਲਿੱਤੇ ਆ ਦੋ।
ਔਰ ਆਪਣੇ ਲਈ ਜਾਂ ਬੱਚਿਆਂ ਲਈ ਵੀ?
ਬੱਚਿਆਂ ਲਈ ਵੀ।
ਬੱਚਿਆਂ ਲਈ।
ਬੱਚਿਆਂ ਲਈ।
ਅੱਛਾ, ਥੋੜਾ ਦੱਸੋ ਕਿ ਸਮਾਂ ਘੱਟ ਮਿਲਿਆ, 2 ਘੰਟੇ ਦਾ ਸਮਾਂ ਮਿਲਿਆ ਕਿ ਠੀਕ ਹੈ ਜਾਂ ਵਧਾਉਣਾ ਚਾਹੀਦਾ ਸੀ?
ਨਹੀਂ, ਟਾਈਮ ਵਧਾਉਣਾ ਚਾਹੀਦਾ ਸੀ। ਦੀਵਾਲੀ ਦਾ ਤਿਉਹਾਰ ਆ, ਕਹਿੰਦੇ ਆ ਥੋੜ੍ਹਾ ਜਿਹਾ ਤਾਂ ਚਾਹੀਦਾ ਵੀ 2 ਕੁ ਵਜੇ ਤੱਕ ਤਾਂ ਚੱਲਣੇ ਚਾਹੀਦੇ ਸੀਗੇ।
ਬਿਲਕੁਲ। ਅੱਛਾ, ਇੱਕ ਚੀਜ਼, ਕਿਆ ਲੋਕਾਂ ਦੇ ਵਿੱਚ ਬਾਇੰਗ ਪਾਵਰ ਨੂੰ ਲੈ ਕੇ ਥੋੜਾ ਜਿਹਾ ਹੈ, ਮਹਿੰਗਾਈ ਦਾ ਅਸਰ ਹੈ?
ਮਹਿੰਗਾਈ ਤਾਂ ਦੇਖੋ ਜੀ ਹਰ ਸਾਲ ਵੱਧਦੀ ਆ, ਠੀਕ ਹੈ, ਪਰ ਸ਼ੌਂਕ ਆ ਤੇ ਉਹ ਪੂਰੇ ਹੋ ਜਾਂਦੇ ਆ। ਤਿਉਹਾਰ ਹੈਗਾ ਤੇ ਪੂਰੇ ਕਰਨੇ ਆ।
ਬਿਲਕੁਲ, ਤਿਉਹਾਰ ਹੈ ਔਰ ਤਿਉਹਾਰਾਂ ਦੇ ਉੱਤੇ ਜੋ ਇਸ ਪਵਿੱਤਰ ਤਿਉਹਾਰ ਦੇ ਉੱਤੇ ਇੱਕ ਪ੍ਰਥਾ ਹੈਗੀ ਹੈ ਕਿ ਦੀਵਾਲੀ ਦੇ ਦਿਨਾਂ ਦੇ ਵਿੱਚ ਪਟਾਕੇ ਚਲਾਏ ਜਾਂਦੇ ਆ, ਗੁਰਪੁਰਬ ਦੇ ਉੱਤੇ ਪਟਾਕੇ ਜਿਹੜੇ ਆ ਚਲਾਏ ਜਾਂਦੇ ਆ, ਪਰ ਕਿਤੇ ਨਾ ਕਿਤੇ ਮਹਿੰਗਾਈ ਔਰ ਲੇਟ ਦੁਕਾਨਾਂ ਲੱਗਣ ਦਾ ਅਸਰ ਜ਼ਰੂਰ ਦਿਖਾਈ ਦੇ ਰਿਹਾ ਹੈ।
Thank.
Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana live.